ਏਡੀਸੀ ਵਿਕਾਸ ਫਾਜ਼ਿਲਕਾ ਸੁਭਾਸ਼ ਚੰਦਰ ਨੇ ਜ਼ਿਲ੍ਹਾ ਫਾਜ਼ਿਲਕਾ ਦੇ ਕਈ ਪਿੰਡਾਂ ਵਿੱਚ ਸੜਕਾਂ ਤੇ ਜਮ੍ਹਾਂ ਹੋ ਰਹੇ ਸੀਵਰੇਜ ਦੇ ਪਾਣੀ ਦੀ ਨਿਕਾਸੀ ਦਾ ਜਲਦੀ ਹੱਲ ਕਰਨ ਦਾ ਭਰੋਸਾ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਉਹਨਾਂ ਕੋਲ ਇਸ ਤਰ੍ਹਾਂ ਦੇ ਕੁਝ ਮਾਮਲੇ ਸਾਹਮਣੇ ਆਏ ਹਨ, ਜਿਨ੍ਹਾਂ ਵਿੱਚ ਕੁਝ ਪਿੰਡਾਂ ਦੀਆਂ ਸੜਕਾਂ ਤੇ ਖੜੇ ਸੀਵਰੇਜ ਦੇ ਪਾਣੀ ਦੀ ਨਿਕਾਸੀ ਦਾ ਹੱਲ ਕਰਨ ਦੀ ਮੰਗ ਕੀਤੀ ਗਈ ਹੈ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਸੀਵਰੇਜ ਦੇ ਪਾਣੀ ਦੀ ਨਿਕਾਸੀ ਦਾ ਹੱਲ ਕਰਵਾਉਣ ਦੇ ਉਪਰਾਲੇ ਕੀਤੇ ਜਾ ਰਹੇ ਹਨ। ਇਸ ਮੌਕੇ ਜਦੋਂ ਉਹਨਾਂ ਨਾਲ ਸਰਹੱਦੀ ਇਲਾਕੇ ਵਿੱਚ ਕਰੀਬ 2 ਸਾਲ ਪਹਿਲਾਂ ਆਏ ਹੜ੍ਹ ਕਾਰਨ ਖਰਾਬ ਹੋਈਆਂ ਸੜਕਾਂ ਦੀ ਮੁਰੰਮਤ ਨਾ ਹੋਣ ਬਾਰੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਜਲਦੀ ਹੀ ਇਹਨਾਂ ਸੜਕਾਂ ਦੀ ਮੁਰੰਮਤ ਕਰਵਾਉਣ ਦਾ ਉਪਰਾਲਾ ਵੀ ਕੀਤਾ ਜਾਵੇਗਾ। ਇਸ ਤੋਂ ਇਲਾਵਾ ਉਹਨਾਂ ਵੱਲੋਂ ਸਰਹੱਦੀ ਇਲਾਕੇ ਵਿੱਚ ਇੱਕ ਵਾਰ ਫਿਰ ਤੋਂ ਬਣੇ ਹੜ੍ਹ ਦੇ ਖਤਰੇ ਬਾਰੇ ਵੀ ਜਾਣਕਾਰੀ ਦਿੱਤੀ ਗਈ।
ਇੱਕ ਪਿੰਡਾਂ 'ਚ ਕਾਫੀ ਲੋਕ ਪਰੇਸ਼ਾਨ ਹੋ ਰਹੇ ਨੇ, ਪਾਣੀ ਪੂਣੀ ਕਾਫੀ ਜਮ੍ਹਾਂ ਹੋ ਜਾਂਦਾ ਸੜਕਾਂ ਤੇ, ਸੜਕਾਂ ਟੁੱਟੀਆਂ ਹੀ ਹੈਗੀਆਂ, ਉਹਨਾਂ ਦੀ ਮੁਰੰਮਤ ਨਹੀਂ ਕਰਵਾਈ ਗਈ। ਕੀ ਤੁਹਾਡੇ ਵੱਲੋਂ ਕਦਮ ਚੱਕੇ ਜਾ ਰਹੇ ਨੇ?
ਦੇਖੋ, ਜਿਹੜਾ ਸੜਕਾਂ ਦੇ ਉੱਤੇ ਪਾਣੀ ਖਲੋਂਦਾ ਆ, ਅਸੀਂ ਇਹਦੇ ਵਾਸਤੇ ਜਿਹੜਾ ਆ, ਜਦੋਂ ਮੌਸਮ ਨਹੀਂ ਹੋਇਆ ਸੀ ਖਰਾਬ, ਬਾਰਿਸ਼ਾਂ ਨਹੀਂ ਸ਼ੁਰੂ ਹੋਈਆਂ ਸੀਗੀਆਂ, ਸਾਰੇ ਪਿੰਡਾਂ ਵਿੱਚ ਬਹੁਤ ਜਿਹੜਾ ਆ ਇਹਤਿਆਤ ਵਰਤਦਿਆਂ ਹੋਇਆਂ ਪਾਣੀ ਕਢਵਾਇਆ ਸੀਗਾ, ਪਿੰਡਾਂ ਦੇ ਛੱਪੜ ਖਾਲੀ ਕਰਵਾਏ ਸੀ। ਲੇਕਿਨ ਕਈ ਪਿੰਡਾਂ ਦੇ ਵਿੱਚ ਛੱਪੜ ਜਿਹੜੀ ਆ ਉਹਨਾਂ ਦੀ ਜਗ੍ਹਾ ਘੱਟ ਆ, ਥੋੜਾ ਜਗ੍ਹਾ ਹੋਣ ਕਰਕੇ ਪਿੰਡਾਂ ਦੇ ਵਿੱਚ ਪਾਣੀ ਸੜਕਾਂ ਤੇ ਆ ਜਾਂਦਾ। ਉਹਦੇ ਵਿੱਚ ਜਿਹੜਾ ਆ ਉਹਨਾਂ ਨੂੰ ਚਾਹੀਦਾ ਕਿ ਕੋਈ ਪਾਈਪਲਾਈਨ ਵਿਛਾ ਕੇ ਜਾਂ ਤਾਂ ਖੇਤਾਂ ਨੂੰ ਲਗਾਇਆ ਜਾਵੇ ਜਾਂ ਜਿਹੜੇ ਨਾਲੇ 'ਚ ਸੁੱਟਿਆ ਜਾਵੇ, ਜੇ ਪਾਣੀ ਦੀ ਜਿਹੜੀ ਸਮਰੱਥਾ ਘੱਟ ਆ ਛੱਪੜ ਦੀ। ਤੇ ਇਸ ਤੋਂ ਇਲਾਵਾ ਜਿਹੜੀਆਂ ਸੜਕਾਂ ਟੁੱਟੀਆਂ ਹੋਈਆਂ ਆ, ਸੜਕਾਂ ਜਿਹੜੀਆਂ ਵੈਸੇ ਟੁੱਟੀਆਂ ਹੋਈਆਂ ਆ, ਉਹ ਤਾਂ ਨਾਰਮਲੀ ਅਸੀਂ ਜਿਹੜਾ ਹੈਗਾ ਆ ਸੜਕਾਂ ਬਣਾਉਣ ਵਾਸਤੇ ਇੱਕ ਪ੍ਰੋਸੀਜਰ ਹੁੰਦਾ ਵੀ 5 ਸਾਲਾਂ ਬਾਅਦ ਬਣਦੀ ਹੈ। ਤੇ ਜੇ ਕੋਈ ਹੜ੍ਹ ਦੇ ਨਾਲ ਟੁੱਟੀ ਹੋਈ ਹੈ, ਉਹਦੇ ਵਿੱਚ ਜਿਹੜੇ ਆ ਪਿੰਡਾਂ ਵਾਸੀਆਂ ਨੂੰ ਚਾਹੀਦਾ ਕਿ ਕੋਈ ਵੀ ਹੜ੍ਹ ਦੇ ਨਾਲ ਸੜਕ ਟੁੱਟੀ ਹੈ, ਪਟਵਾਰੀ ਨੂੰ ਰਿਪੋਰਟ ਕਰਨ ਤੇ ਹੜ੍ਹ ਦੀ ਜਿਹੜੀ ਆ ਸੜਕ ਜਿਹੜੀ ਆ ਉਸੇ ਸਾਲ ਹੀ ਬਣ ਜਾਂਦੀ ਹੈ, ਜਲਦੀ ਆ ਬਣ ਜਾਂਦੀ, 2-3 ਮਹੀਨਿਆਂ ਵਿੱਚ ਹੀ ਬਣ ਜਾਂਦੀ ਹੈ। ਤੇ ਜਿੱਦਾਂ ਤੁਸੀਂ ਦੱਸਿਆ ਕਿ ਝੰਗੜ ਭੈਣੀ ਤੋਂ ਰੇਤੇ ਵਾਲੀ ਭੈਣੀ ਤੱਕ ਜਿਹੜੀ ਸੜਕ ਆ ਉਹ ਹੜ੍ਹ ਦੇ ਵਿੱਚ ਟੁੱਟ ਗਈ ਸੀਗੀ ਤੇ ਉਹਨਾਂ ਨੂੰ ਰਿਪੋਰਟ ਕਰਨੀ ਚਾਹੀਦੀ ਸੀਗੀ ਤਹਿਸੀਲਦਾਰ ਕੋਲ, ਐਸਡੀਐਮ ਦੇ ਕੋਲ, ਤੇ ਇਹ 2-3 ਮਹੀਨਿਆਂ ਵਿੱਚ ਹੀ ਪੈਸਾ ਉਹਦਾ ਆ ਜਾਂਦਾ ਆ। ਇਹਦੇ ਵਿੱਚ ਇਹ ਨਹੀਂ ਅਗਲੇ ਸਾਲ ਤੱਕ ਜਾਂ 5 ਸਾਲ ਦੀ ਉਡੀਕ ਨਹੀਂ ਕਰਨੀ ਪੈਂਦੀ, ਉਹ 2-3 ਮਹੀਨਿਆਂ ਦੇ ਵਿੱਚ ਵਿੱਚ ਪੈਸਾ ਆ ਜਾਂਦਾ, ਉਹ ਪੈਸਾ ਲਗਾ ਕੇ ਆਪਣੀ ਸੜਕ ਜਿਹੜੀ ਰਿਪੇਅਰ ਕਰ ਸਕਦੇ ਆ। ਇਸ ਤਰੀਕੇ ਨਾਲ ਬਾਕੀ ਹੋਰ ਪਿੰਡਾਂ ਵਾਸੀਆਂ ਨੂੰ ਵੀ ਹੈ ਵੀ ਜੇ ਕਿਸੇ ਦਾ ਕੋਈ ਮਕਾਨ ਡਿੱਗ ਜਾਂਦਾ ਬਰਸਾਤ ਵਿੱਚ ਜਾਂ ਕੋਈ ਜਿਹੜਾ ਪਸ਼ੂ ਮਰ ਜਾਂਦਾ, ਡੁੱਬ ਜਾਂਦਾ, ਤੇ ਉਹਦੇ ਵਾਸਤੇ ਰਿਪੋਰਟ ਕਰਨ। ਹੜ੍ਹ ਦੇ ਵਿੱਚ ਇਹਨਾਂ ਸਾਰਿਆਂ ਕੰਮਾਂ ਵਾਸਤੇ ਮੁਆਵਜ਼ਾ ਵੀ ਆ ਤੇ ਉਹਦੀ ਜਿਹੜੀ ਆ ਜਲਦੀ ਮੁਰੰਮਤ ਵੀ ਹੋ ਜਾਂਦੀ ਹੈ।
ਤੇ ਸਰ, ਸੜਕਾਂ ਦੀ ਤੁਸੀਂ ਗੱਲ ਕਰ ਰਹੇ ਹੋ, ਰਿਪੋਰਟ ਨਹੀਂ ਪਹੁੰਚੀ, ਉੱਥੇ ਅਧਿਕਾਰੀ ਵੀ ਜਾਂਦੇ, ਵਿਧਾਇਕ ਸਾਹਿਬ ਵੀ ਗਏ, ਉਹਨਾਂ ਵੱਲੋਂ ਸ਼ਿਕਾਇਤਾਂ ਵੀ ਮਤਲਬ ਲੋਕਾਂ ਵੱਲੋਂ ਵੀ ਕੀਤੀਆਂ ਗਈਆਂ ਤੇ ਮਹਿਕਮੇ ਦੇ ਜਿਹੜੇ ਅਧਿਕਾਰੀ ਸੰਬੰਧਿਤ ਉਹ ਵੀ ਗਏ ਹੋਏ, ਸਾਰਿਆਂ ਨੂੰ ਜਾਣਕਾਰੀ ਹੈਗਾ, ਇਸ ਤੋਂ ਬਾਅਦ ਵੀ ਮਤਲਬ ਸਰ ਹੱਲ ਨਹੀਂ ਹੋ ਰਿਹਾ ਜੀ।
ਇਹਦੇ ਬਾਰੇ ਮੈਨੂੰ ਇਹ ਨਹੀਂ ਪਤਾ, ਕਿਉਂਕਿ ਜਿਹੜਾ ਮਹਿਕਮਾ ਆ ਉਹ ਦੂਸਰਾ ਇਹ ਏਡੀਸੀ ਜਨਰਲ ਨਹੀਂ, ਇਹ ਜਿਹੜੀ ਫਲੱਡ ਦਾ ਜਿਹੜਾ ਹੈ ਉਹ ਡੀਆਰਓ ਦੇ ਰਾਹੀਂ ਜਿਹੜਾ ਡੀਲ ਹੁੰਦਾ, ਵੀ ਉਹਨਾਂ ਨੇ ਸਰਕਾਰ ਤੱਕ ਭੇਜਿਆ ਨਹੀਂ ਭੇਜਿਆ, ਜਾਂ ਕਈ ਵਾਰੀ ਲੇਟ ਹੋ ਗਿਆ ਹੋਊਗਾ। ਵੀ ਜਿੱਦਾਂ ਹੁਣ ਹੜ੍ਹ ਆਇਆ, ਅਸੀਂ ਰੋਜ਼ ਦੀ ਰਿਪੋਰਟ ਭੇਜਦੇ ਹਾਂ ਵੀ ਹਾਂ ਵੀ ਕੋਈ ਫਲੱਡ ਟੁੱਟਿਆ ਤੇ ਦੂਸਰੀ ਜਿਹੜੀ ਹੈਗੀ ਆ ਕੋਈ ਮੱਝ ਮਰੀ, ਕੋਈ ਨਹੀਂ ਮਰੀ, ਕੋਈ ਕਿਸ ਤਰ੍ਹਾਂ ਹੋਇਆ, ਡੇਲੀ ਰਿਪੋਰਟ ਜਾਂਦੀ ਜਾਂ ਹਫ਼ਤੇ ਵਿੱਚ ਰਿਪੋਰਟ ਜਾਂਦੀ ਹੈ। ਜੇ ਤੁਸੀਂ 2-3 ਮਹੀਨਿਆਂ ਬਾਅਦ ਦੱਸੋਗੇ ਵੀ ਹਾਂ ਵੀ ਹੜ੍ਹ ਆਇਆ ਸੀ, ਉਸ ਵੇਲੇ ਫਿਰ ਰਿਪੋਰਟ ਅਸਰ ਨਹੀਂ ਕਰਦੀ। ਕੋਈ ਹੜ੍ਹ ਆਇਆ ਤੇ ਉਸ ਵੇਲੇ ਰਿਪੋਰਟ ਜਾਣੀ ਚਾਹੀਦੀ ਹੈ। ਜਿੱਦਾਂ ਹੁਣ ਹੜ੍ਹ ਬਰਸਾਤਾਂ ਪਈਆਂ, ਜੇ ਅੱਜ ਕੋਈ ਜਾਨਵਰ ਦੀ ਡੈਥ ਹੋ ਗਈ ਹੈ ਜਾਂ ਕਿਸੇ ਦਾ ਮਕਾਨ ਢਿੱਠ ਗਿਆ ਤੇ ਉਹਦਾ ਮਕਾਨ ਬਣੇਗਾ। ਜੇ ਆਪਾਂ ਇਹੀ ਗੱਲ ਆਪਾਂ ਜਿਹੜੀ ਹੈਗੀ ਆ ਉਹ 6 ਮਹੀਨੇ ਬਾਅਦ ਕਹੀਏ ਜੀ ਹੜ੍ਹ ਦੇ ਵਿੱਚ ਜਾਂ ਜ਼ਿਆਦਾ ਬਾਰਿਸ਼ ਹੋਈ ਸੀ, ਉਹਦੇ ਸਾਡੇ ਮਕਾਨ ਦੀ ਛੱਤ ਢਹਿ ਗਈ ਜਾਂ ਸਾਡਾ ਮਕਾਨ ਢਹਿ ਗਿਆ, ਫਿਰ ਉਹਦਾ ਜਿਹੜਾ ਫਾਇਦਾ ਨਹੀਂ ਹੁੰਦਾ, ਕਿਉਂਕਿ ਉਸ ਵੇਲੇ ਅਸੀਂ ਰਿਪੋਰਟਾਂ ਭੇਜ ਚੁੱਕੇ ਹੁੰਦੇ ਵੀ ਕੋਈ ਨੁਕਸਾਨ ਨਹੀਂ ਹੋਇਆ ਜਾਂ ਆਹ ਨੁਕਸਾਨ ਹੋਇਆ। ਇਸ ਕਰਕੇ ਜਿਹੜੇ ਜਿਹੜੇ ਨੁਕਸਾਨ ਹੁੰਦੇ ਆ, ਜਦੋਂ ਵੀ ਪਟਵਾਰੀ ਦੇ ਧਿਆਨ 'ਚ ਉਸ ਵੇਲੇ ਲਿਆ ਦਿਓ ਜਾਂ ਜਦੋਂ ਵੀ ਜਿਹੜਾ ਕੋਈ ਮੰਗੀ ਜਾਂਦੀ ਰਿਪੋਰਟ ਤੇ ਉਹ ਧਿਆਨ 'ਚ ਲਿਆਂਦੀ ਜਾਵੇ। ਹੜ੍ਹ ਦਾ ਜਿਹੜਾ ਨੁਕਸਾਨ ਦਾ ਜਿਹੜਾ ਮੁਆਵਜ਼ਾ ਵੀ ਮਿਲਦਾ ਆ, ਤੇ ਜੇ ਕੋਈ ਸਰਕਾਰੀ ਬਿਲਡਿੰਗ ਖਰਾਬ ਹੋਈ ਹੋਵੇ ਉਹਦੀ ਰਿਪੇਅਰ ਹੁੰਦੀ ਹੈ ਜਾਂ ਨਵੀਂ ਵੀ ਬਣ ਜਾਂਦੀ ਹੈ। ਕੋਈ ਸਕੂਲ ਦੀ ਬਿਲਡਿੰਗ ਪੁਰਾਣੀ ਢਹਿ ਜਾਵੇ ਹੜ੍ਹ ਦੇ ਕਰਕੇ, ਉਹ ਪੂਰੀ ਪੂਰੀ ਨਵੀਂ ਬਣਾ ਦਿੰਦੇ ਆ, ਔਰ ਸਾਰੇ ਦਾ ਸਾਰਾ ਕੰਮ ਜਿਹੜਾ ਆ ਉਹ 2-3 ਮਹੀਨਿਆਂ ਦੇ ਵਿੱਚ ਵਿੱਚ ਹੋ ਜਾਂਦਾ ਹੈ, ਕਿਉਂਕਿ ਸਰਕਾਰ ਨੇ ਹੜ੍ਹ ਦੇ ਵਾਸਤੇ ਪੈਸਾ ਪਹਿਲਾਂ ਹੀ ਰਿਲੀਜ਼ ਕੀਤਾ ਹੁੰਦਾ। ਜਦੋਂ ਹੜ੍ਹ ਦੀ ਰਿਪੋਰਟ ਹੁੰਦੀ ਵੀ ਆਹ ਨੁਕਸਾਨ ਹੋਇਆ, ਉਹਦੇ ਵਾਸਤੇ ਪੈਸਾ ਜਿਹੜਾ ਉਹ ਦੇ ਦਿੱਤਾ ਜਾਂਦਾ। ਬਾਕੀ ਮੈਂ ਇਹ ਦੱਸਿਆ ਵੀ ਹੜ੍ਹ ਦਾ ਜਿਹੜਾ ਆ ਉਹ ਡਿਪਾਰਟਮੈਂਟ ਆ, ਉਹ ਏਡੀਸੀ ਜਨਰਲ ਜਾਂ ਡੀਆਰਓ ਦੇ ਵੱਲੋਂ ਡੀਲ ਹੋਣਾ, ਤੁਸੀਂ ਉਹਨਾਂ ਦਾ ਜਿਹੜਾ ਪਤਾ ਕਰ ਲਓ ਵੀ ਕੀ ਹੋ ਰਿਹਾ। ਪਰ ਇਹ ਵੀ ਅਸੀਂ ਇਹ ਚਾਹੁੰਦੇ ਹਾਂ ਵੀ ਪਿੰਡਾਂ ਵਿੱਚ ਜਿਹੜੀ ਛੱਪੜਾਂ ਵਗੈਰਾ ਦਾ ਜਿਹੜਾ ਪ੍ਰੋਬਲਮ ਆ ਰਹੀ ਆ, ਮੁਸ਼ਕਲ ਹੋ ਰਹੀ ਹੈ ਜਿਹੜੀ, ਉਹਦੇ ਵਾਸਤੇ ਜਿਹੜਾ ਹੈ ਪਾਣੀ ਨੂੰ ਜਿਹੜਾ ਬੇਸ਼ੱਕ ਪੰਚਾਇਤੀ ਫੰਡ ਵਿੱਚੋਂ ਜਿਹੜਾ ਪਾਣੀ ਪੰਪ ਕਰਕੇ ਜਿਹੜਾ ਹੈਗਾ ਕੀਤਾ ਜਾਵੇ, ਜਾਂ ਫਿਰ ਜਿਹੜਾ ਹੈਗਾ ਉਹ ਕੋਈ ਨਹੀਂ ਪੰਚਾਇਤ ਕੋਲ ਫੰਡ ਹੈਗਾ ਤੇ 15ਵੇਂ ਵਿੱਤ ਕਮਿਸ਼ਨ ਚੋਂ ਅਨਟਾਈਡ ਫੰਡ ਜਿਹੜਾ ਉਹਦੇ 'ਚ ਆਪਾਂ ਕਰ ਸਕਦੇ ਹਾਂ।
ਇਹ ਸਰ ਵੱਲੇ ਸ਼ਾਹੀ ਥਾੜ ਦਾ ਮਸਲਾ ਕਾਫੀ ਪੁਰਾਣਾ ਹੈ, 2-3 ਸਾਲ ਪੁਰਾਣਾ ਹੈ, ਪਹਿਲੇ ਹੀ ਖਬਰ ਲਗਾ ਚੁੱਕੇ ਹਾਂ, ਪਰ ਸ਼ਾਇਦ ਤੁਹਾਡੇ ਧਿਆਨ 'ਚ ਨਹੀਂ ਹੋਏਗਾ। ਉਹਨਾਂ ਦਾ ਹੱਲ ਹੋ ਹੀ ਨਹੀਂ ਰਿਹਾ ਜੀ ਕਾਫੀ ਸਮੇਂ ਤੋਂ, ਵਿਚਾਰੇ ਆਪਦੇ ਵੱਲੋਂ ਵੀ ਉਹਨਾਂ ਕੁਝ ਕੀਤਾ ਹੈ, ਪਰ ਉਸ ਤਰ੍ਹਾਂ ਹੋ ਨਹੀਂ ਰਿਹਾ।
ਚਲੋ ਮੈਂ ਜਿਹੜਾ ਹੈਗਾ ਇਹਦੇ ਵਿੱਚ XEN water supply and sanitation ਜਾਂ ਦੂਸਰੇ ਵਾਲਿਆਂ ਨੂੰ, ਡਰੇਨੇਜ ਵਾਲਿਆਂ ਨੂੰ ਪੁੱਛ ਕੇ ਦੇਖ ਲਵਾਂਗਾ, ਨੋਟ ਕਰ ਲੈਂਦਾ ਮੈਂ ਵੀ ਕੀ ਇੰਨੀ ਦੇਰ ਕਿਉਂ ਜਿਹੜਾ ਹੈਗਾ ਉਹ ਪੈਂਡਿੰਗ ਹੈ।
ਇੱਕ ਇਸਲਾਮ ਵਾਲੇ ਦੇ ਫਿਰਨੀ ਦਾ ਵੀ ਮਸਲਾ ਹੈ ਜੀ, ਉਹਦਾ ਬਾਰੇ।
ਮੇਰੇ ਕੋਲ ਆਇਆ ਨਹੀਂ ਕੋਈ, ਜਿਹੜੇ ਤੁਸੀਂ ਕੰਮ ਦੱਸਦੇ ਪਏ ਨਾ ਉਹ ਆਏ ਨਹੀਂ ਮੇਰੇ ਕੋਲ। ਨਿਹਾਲ ਖੇੜੀ ਵਾਲੇ ਆਏ ਸੀਗੇ।
ਠੀਕ ਹੈ ਜੀ।
ਉਹਨਾਂ ਨੇ ਜਿਹੜੇ ਪਿੰਡ ਦੇ ਪਾਣੀ ਜਿਹੜਾ ਹੈਗਾ ਉਹ ਭਰਿਆ ਹੋਇਆ ਤੇ ਉਹਦੇ ਵਾਸਤੇ ਉਹਨਾਂ ਨੇ ਪ੍ਰੋਜੈਕਟ ਬਣਦਾ ਪਿਆ 75 ਲੱਖ ਦਾ, ਤੇ ਉਹਦੇ ਵਾਸਤੇ ਉਹਨਾਂ ਕਿਹਾ ਵਾਟਰ ਸਪਲਾਈ ਐਂਡ ਸੈਨੀਟੇਸ਼ਨ ਵਾਲੇ ਕੋਲ ਜਾਓ ਤੁਸੀਂ ਐਕਸੀਅਨ ਕੋਲ, ਤੇ ਉਹਦੇ ਵਿੱਚ ਜਿਹੜਾ ਹੈਗਾ ਆ 30% ਜਿਹੜਾ ਪੰਚਾਇਤ ਨੂੰ ਆਪਣੇ ਕੋਲ ਪੈਸਾ ਲਾਉਣਾ ਪੈਂਦਾ ਤੇ 70% ਜਿਹੜੀ ਆ ਉਹ ਗਵਰਨਮੈਂਟ ਲਾਉਂਦੀ ਹੈ। ਤੇ ਉਹਦੇ ਵਿੱਚ ਉਹਨਾਂ ਦੇ ਕੋਲ ਜਿਹੜੇ 15ਵੀਂ ਵਿੱਤ ਕਮਿਸ਼ਨ ਦਾ ਵੀ ਪੈਸਾ ਪਿਆ ਆ, ਬਾਕੀ ਪੰਚਾਇਤ ਕੋਲ ਆਪਣੀ ਆਮਦਨ ਵੀ ਹੁੰਦੀ ਹੈ। ਤੇ ਉਮੀਦ ਹੈ ਕਿ ਜੇ ਉਹ ਪ੍ਰੋਜੈਕਟ ਕਰਨਗੇ ਤੇ ਉਹਨਾਂ ਦਾ ਜਿਹੜਾ ਪਾਣੀ ਆ 2.5-3 ਕਿਲੋਮੀਟਰ ਦੂਰ ਸੀਵਰ ਵਾਲਾ ਆ, ਉਹਦੇ 'ਚ ਪਾਈਪ ਪੈ ਜਾਏਗਾ ਤੇ ਪਾਈਪ ਦੇ ਰਾਹੀਂ ਉਹ ਜਿਹੜਾ ਹੈ ਉਹਨਾਂ ਦੀ ਮੁਸ਼ਕਲ ਹੱਲ ਹੋ ਜਾਏਗੀ। ਤੇ ਉਹ ਜਿਹੜੀ ਪੰਚਾਇਤ ਆਉਂਦੀ ਹੈ, ਕੋਈ ਸਾਡੇ ਕੋਲ ਗੱਲ ਕਰਦੀ ਹੈ, ਫਿਰ ਅਸੀਂ ਹੱਲ ਕਰਨ ਦਾ ਕੋਸ਼ਿਸ਼ ਕਰਦੇ ਹਾਂ। ਜਾਂ ਤਾਂ ਪੰਚਾਇਤ ਆਪਣੇ ਪੱਧਰ ਤੇ ਕਰ ਲਵੇ, ਜੇ ਨਹੀਂ ਹੋ ਸਕਦਾ ਤਾਂ ਫਿਰ ਸਾਡੇ ਕੋਲ ਆਵੇ, ਫਿਰ ਜੋ ਜੋ ਹੋਏ ਅਸੀਂ ਉਹਦਾ ਹੱਲ ਕਰੀਦਾ ਤੇ ਉਹਨੂੰ ਜੇ ਗ੍ਰਾਂਟ ਦੇਣ ਦੀ ਜ਼ਰੂਰਤ ਆ ਕਿਸੇ ਪਾਸਿਓਂ ਜਾਂ ਕੋਈ ਹੋਰ ਮਦਦ ਆ ਤਾਂ ਉਹ ਦੇਈਦੀ ਹੈ।
ਇੱਕ ਸਰ, ਲੋਕਾਂ 'ਚ ਜਿਵੇਂ ਡਰ ਪੈ ਰਿਹਾ ਕਿ ਹੜ੍ਹ ਆਉਣ ਦਾ ਖਤਰਾ ਲੱਗ ਰਿਹਾ, ਕਿਸ ਤਰ੍ਹਾਂ ਦੀ ਸੰਭਾਵਨਾ ਜਤਾਈ ਜਾ ਰਹੀ ਹੈ?
ਨਹੀਂ, ਹਜੇ ਹੜ੍ਹ ਆਉਣ ਦਾ ਜਿਹੜਾ ਹੈ ਖਤਰਾ ਹਜੇ ਤਾਂ ਨਹੀਂ ਹੈ, ਕਿਉਂਕਿ ਦਰਿਆ ਜਿਹੜੇ ਆ ਉੱਪਰੋਂ ਡੈਮ ਖਾਲੀ ਨੇ, ਅਜੇ ਭਰੇ ਨਹੀਂ ਹੋਏ। ਤੇ ਇਹ ਹੈ ਵੀ ਬਾਰਿਸ਼ਾਂ ਜ਼ਿਆਦਾ ਪੈ ਰਹੀਆਂ ਆ, ਇਸ ਕਰਕੇ ਜਿਹੜਾ ਲੱਗਦਾ ਹੈ ਵੀ ਹੜ੍ਹ ਦੀ ਉਮੀਦ ਹੈ ਵੀ ਜਦੋਂ ਅਗਸਤ ਦੇ ਅਖੀਰ ਦੇ ਵਿੱਚ ਜਦੋਂ ਬਾਰਿਸ਼ਾਂ ਦੇ ਇੱਦਾਂ ਹੀ ਪੈਂਦੀਆਂ ਰਹੀਆਂ, ਦਰਿਆ ਭਰ ਗਏ, ਡੈਮ ਭਰ ਗਏ। ਲੇਕਿਨ ਹਜੇ ਨਹੀਂ, ਹਜੇ ਤਾਂ ਇਹ ਹੈ ਵੀ ਜ਼ਿਆਦਾ ਬਾਰਿਸ਼ ਹੋ ਜਾਏਗੀ ਤਾਂ ਥੋੜ੍ਹਾ ਨੀਵੇਂ ਪਾਣੀ 'ਚ ਭਰ ਜਾਏਗਾ। ਉਹ ਪਾਣੀ ਮੂਵ ਨਹੀਂ ਇੰਨਾ ਕਰਦਾ, ਨੀਵੇਂ ਥਾਂ 'ਚ ਭਰ ਜਾਂਦਾ, ਕੋਈ ਖੇਤ ਖੂਤ ਭਰ ਜਾਣਗੇ ਕਿ ਜਦੋਂ ਸਾਡੇ ਆਸ-ਪਾਸ ਦਫ਼ਤਰਾਂ ਵਿੱਚ, ਸਕੂਲਾਂ ਵਿੱਚ, ਪਿੰਡਾਂ ਦੇ ਵਿੱਚ ਭਰਿਆ ਆ, ਸ਼ਹਿਰ ਦੇ ਵਿੱਚ ਕੋਈ ਨੀਵੇਂ ਥਾਂ ਥੋੜ੍ਹੀ ਪਾਣੀ ਭਰਿਆ 2-4 ਦਿਨ ਲਈ, ਥੋੜ੍ਹਾ ਲੰਘਣ ਵਿੱਚ ਮੁਸ਼ਕਲ ਹੁੰਦੀ ਹੈ। ਹੜ੍ਹ ਨਹੀਂ ਉਹਨੂੰ ਕਹਿ ਸਕਦੇ, ਉਹ ਤਾਂ ਵੈਸੇ ਹੀ ਥੋੜ੍ਹੀ ਮੁਸ਼ਕਲ ਹੁੰਦੀ ਹੈ। ਦਰਿਆ ਦੇ ਵਿੱਚ ਹੜ੍ਹ ਆਉਣਾ, ਪਿੱਛੇ ਇੰਨਾ ਪਾਣੀ ਪੈਣਾ, ਉਹ ਹਜੇ ਥੋੜ੍ਹਾ ਸਮਾਂ ਹੈ, ਆਪਾਂ ਸਹੂਲਤ ਹੈ, ਸੁਰੱਖਿਅਤ ਹੈ ਇਸ ਪੁਆਇੰਟ ਆਫ View ਦੇ ਨਾਲ।
ਮਤਲਬ ਕਾਵਾਂ ਵਾਲੀ ਪੱਤਣ ਦੇ ਪਾਣੀ ਉੱਧਰ ਕਾਫੀ ਵਧਿਆ, ਇਹ ਪਾਣੀ ਆ ਕਿੱਥੋਂ ਰਿਹਾ, ਕੋਈ ਪਤਾ ਲੱਗਿਆ ਜੀ ਇਹਦੇ ਬਾਰੇ? ਇਹ ਹੜ੍ਹ ਦਾ ਨਹੀਂ ਹੈਗਾ।
ਇਹਦੇ ਕਿੱਥੇ ਪਾਣੀ ਵਧਿਆ?
ਕਾਵਾਂ ਵਾਲੀ ਪੱਤਣ ਦੇ ਪੁਲ ਤੋਂ ਲਗਭਗ 2-2.5 ਫੁੱਟ ਪਾਣੀ।
ਨਹੀਂ, ਬਾਰਿਸ਼ਾਂ ਤਾਂ ਕਾਫੀ ਹੋ ਰਹੀਆਂ ਨਾ, ਬਾਰਿਸ਼ਾਂ ਦਾ ਪਾਣੀ ਹੈ।
ਇਹ ਬਾਰਿਸ਼ਾਂ ਦਾ ਪਾਣੀ ਹੈ। ਠੀਕ ਹੈ।
ਮਤਲਬ ਕਈ ਐਸੇ ਨਾ ਦੂਸਰੇ ਚੋਅ ਆ ਜਾਂ ਦੂਸਰੇ ਹੈਗੇ ਨੇ ਉਹ ਨਾਲੇ ਆ ਜਿਹੜੇ ਡੈਮ ਦਾ ਜਿਹੜਾ ਹਿੱਸਾ ਨਹੀਂ ਹੈ, ਤੇ ਉਹਨਾਂ ਦਾ ਵਿੱਚ ਫਿਰ ਜਦੋਂ ਪਾਣੀ ਆਉਂਦਾ ਆ, ਉਹਨਾਂ ਦਾ ਪਾਣੀ ਜਿਹੜਾ ਆ ਉਹ ਵਧਾ ਦਿੰਦਾ, ਪਰ ਇੰਨਾ ਉਹ ਖਤਰਨਾਕ ਨਹੀਂ ਹੁੰਦਾ। ਡੈਮ ਦਾ ਪਾਣੀ ਜਿਹੜਾ ਹੈ ਕਪੈਸਿਟੀ ਬਹੁਤ ਜ਼ਿਆਦਾ ਹੁੰਦੀ ਹੈ, ਡੈਮ ਪਿੱਛੇ ਰੁਕਦੇ ਪਾਣੀ, ਜਿੱਥੇ ਹੜ੍ਹ ਆਉਣ ਵਾਲੇ ਆ ਉੱਥੇ ਰੁਕਦੇ ਆ।
ਤੇ ਨਾਲਿਆਂ ਦਾ ਪਾਣੀ ਸੁਣਿਆ ਛੱਡਿਆ।
ਕਈ ਚੋਅ ਆ, ਕੋਈ ਨਾਲੇ ਆ, ਉਹਨਾਂ ਦਾ ਪਾਣੀ ਆ ਜਾਂਦਾ, ਉਹਦੇ ਨਾਲ ਪਾਣੀ ਵੱਧ ਜਾਂਦਾ।